ਅੱਜ ਦੇ ਬਿਜਲੀ ਬਿੱਲ ਦੋ ਹਜ਼ਾਰ ਵੀਹ ਸੌ ਪੱਚੀ ਨੂੰ ਲੈ ਕੇ ਅੱਜ ਦੇ ਧਰਨੇ 'ਚ ਪਹੁੰਚੇ ਕਿਸਾਨ ਭਰਾਵੋ ਤੇ ਬੀਬੀਓ ਭੈਣੋ ਤੇ ਮੁਲਾਜ਼ਮ ਸਾਥੀਓ, ਬਿਜਲੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਹਰ ਦੇਸ਼ ਦੇ ਤਰੱਕੀ ਵਾਸਤੇ ਬਹੁਤ ਹੀ ਜ਼ਰੂਰੀ ਹੈ। ਜਿਹੜੇ ਵੀ ਦੇਸ਼ ਹੁਣ ਵਿਕਸਿਤ ਹੋਏ ਨੇ ਸਾਡੇ ਦੇਸ਼ ਦੇ ਆਜ਼ਾਦ ਹੋਣ ਤੋਂ ਬਾਅਦ, ਉਹਨਾਂ ਨੇ ਜਿੱਡੇ ਜਿੱਡੇ ਬਿਜਲੀ ਪ੍ਰੋਜੈਕਟ ਲਾਏ ਨੇ ਤੇ ਉਸ ਬਿਜਲੀ ਨਾਲ ਜਿੰਨੀ ਉਹਨਾਂ ਨੇ ਤਰੱਕੀ ਕੀਤੀ ਹੈ, ਡਿਵੈਲਪਮੈਂਟ ਕੀਤੀ ਹੈ ਇੰਡਸਟਰੀ ਦੇ ਖੇਤਰ ਦੇ ਸਾਰੇ ਖੇਤਰਾਂ ਦੇ ਵਿੱਚ, ਉਹ ਬਿਜਲੀ ਨਾਲ ਹੀ ਹੈ। ਬਿਜਲੀ ਪੈਦਾਵਾਰ ਹੁੰਦੀ ਹੈ ਸੋਰਸਾਂ ਨਾਲ, ਕੁਦਰਤੀ ਸੋਮਿਆਂ ਨਾਲ। ਕੁਦਰਤੀ ਸੋਮੇ ਦੁਨੀਆ ਦੇ ਦੇਸ਼ਾਂ ਦੇ ਵਿੱਚ ਸਭ ਤੋਂ ਜ਼ਿਆਦਾ ਕੁਦਰਤੀ ਸੋਮੇ ਨੇ ਜਿਹੜੇ ਜਾਂ ਚੀਨ ਕੋਲੇ ਨੇ ਜਾਂ ਹਿੰਦੁਸਤਾਨ ਕੋਲੇ ਨੇ, ਕਿਉਂਕਿ ਜਿਹੜੇ ਸੋਮਿਆਂ ਨਾਲ ਬਿਜਲੀ ਪੈਦਾ ਹੁੰਦੀ ਹੈ, ਸਸਤੀ ਪੈਦਾ ਹੁੰਦੀ ਹੈ, ਉਹ ਸੋਮੇ ਸਭ ਤੋਂ ਵੱਧ ਇੱਥੇ ਨੇ। ਅਸੀਂ ਇਸ ਕਰਕੇ ਸਮਝਦੇ ਹਾਂ ਕਿ ਬਿਜਲੀ ਬਹੁਤ ਜ਼ਰੂਰੀ ਅੰਗ ਹੈ ਸਾਡੇ ਜੀਵਨ ਦਾ। ਇਹਨੂੰ ਸਾਨੂੰ ਜਾਣਕਾਰੀ ਉਦੋਂ ਮਿਲੀ ਜਦੋਂ ਅਸੀਂ ਇਹ ਹੰਢਾ ਲਈ। ਅਸੀਂ ਕੁਝ ਹਿੱਸਾ ਜੀਵਨ ਦਾ ਇਹੋ ਜਿਹਾ ਜਿਵੇਂ ਆ ਕਿ ਸਾਨੂੰ ਪਤਾ ਨਹੀਂ ਸੀ ਕਿ ਬਿਜਲੀ ਕੀ ਹੁੰਦੀ ਹੈ। ਨਾ ਇਹ ਖੇਤਾਂ 'ਚ ਸੀ, ਨਾ ਘਰਾਂ 'ਚ ਸੀ, ਇਸ ਕਰਕੇ ਸਾਨੂੰ ਇਹਦੇ ਸੁੱਖਾਂ ਦਾ ਪਤਾ ਨਹੀਂ ਸੀ। ਜਦੋਂ ਇਹ ਲੈ ਕੇ ਆਂਦੀ ਹੈ, ਉਦੋਂ ਕਾਨੂੰਨ ਬਣਿਆ, ਐਕਟ ਬਣਿਆ, ਬਿਜਲੀ ਐਕਟ ਉੱਨੀ ਸੌ ਅਠਤਾਲੀ। ਉਹ ਕਹਿੰਦੇ ਵੀ ਇਹ ਬਿਜਲੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਹਰ ਬੰਦੇ ਦੇ ਵਰਤਣ ਵਾਸਤੇ ਬਹੁਤ ਜ਼ਰੂਰੀ ਹੈ, ਉਹਦੇ ਜੀਵਨ ਵਾਸਤੇ। ਇਹਨੂੰ ਗਰੀਬ ਨੂੰ ਵਾਸਤੇ ਵੀ ਲੋੜ ਹੈ, ਅਮੀਰਾਂ ਵਾਸਤੇ ਵੀ ਲੋੜ ਹੈ। ਤੇ ਇਹਨੂੰ ਇਹੋ ਜਿਹੀ ਬਣਾਓ ਵੀ ਇਹਨੂੰ ਤੇ ਨਾ ਆਪਾਂ ਨੇ ਕੋਈ ਮੁਨਾਫਾ ਨਹੀਂ ਲੈਣਾ, ਇਹ ਮੁਨਾਫੇ ਵਾਲਾ ਧੰਦਾ ਨਹੀਂ ਹੈ। ਇਸ ਕਰਕੇ ਇਹਨੂੰ ਸਸਤੀ ਤੋਂ ਸਸਤੀ ਕਿੰਨੀ ਪ੍ਰੋਵਾਈਡ ਕਰ ਸਕਦੇ ਹਾਂ ਖਪਤਕਾਰਾਂ ਨੂੰ, ਉਹੋ ਜਿਹੇ ਤਰੀਕੇ ਅਪਣਾਏ ਜਾਣ। ਫਿਰ ਸਸਤੀ ਬਿਜਲੀ ਡੈਮਾਂ ਤੋਂ, ਪਾਣੀਆਂ ਤੋਂ ਹੁੰਦੀ ਹੈ, ਸਸਤੀ ਬਿਜਲੀ ਕੋਲੇ ਨਾਲ ਹੁੰਦੀ ਹੈ, ਸਸਤੀ ਬਿਜਲੀ ਹਵਾ ਨਾਲ ਹੁੰਦੀ ਹੈ, ਸਸਤੀ ਬਿਜਲੀ ਸੂਰਜ ਨਾਲ ਹੁੰਦੀ ਹੈ, ਸਸਤੀ ਬਿਜਲੀ ਕੂੜੇ ਕਰਕਟ ਨਾਲ ਵੀ ਹੁੰਦੀ ਹੈ। ਜਾਣੀ ਸਸਤੀ ਬਿਜਲੀ ਪੈਦਾ ਕਰਨ ਵਾਲੇ ਇਹਨਾਂ ਇਹ ਸਾਰਾ ਸਮਾਨ ਹੈ ਜਿਹੜਾ ਜਿਹੜਾ ਮੈਂ ਗਿਣਿਆ ਕੇ ਗਿਆ, ਇਹ ਭਾਰਤ ਦੇ ਵਿੱਚ ਵਾਧੂ ਹੈ। ਨਾ ਕੋਲੇ ਦੀ ਘਾਟ ਹੈ, ਨਾ ਪਾਣੀ ਦੀ ਘਾਟ ਹੈ, ਨਾ ਸੂਰਜ ਦੀ ਧੁੱਪ ਦੀ ਘਾਟ ਹੈ, ਨਾ ਕੂੜੇ ਕਰਕਟ ਦੀ ਘਾਟ ਹੈ, ਨਾ ਬਾਲਣ ਦੀ ਘਾਟ ਹੈ। ਜਾਣੀ ਸਾਨੂੰ ਇਹਨਾਂ ਦੇ ਨਾਲ ਜਦ ਵੱਧ ਤੋਂ ਵੱਧ ਦੇਸ਼ ਨੂੰ ਡਿਵੈਲਪਮੈਂਟ ਕਰ ਕਰਨ ਵਾਸਤੇ ਬਿਜਲੀ ਦਾ ਪ੍ਰਬੰਧ ਕਰਨ ਦੀ ਲੋੜ ਸੀ। ਫਿਰ ਇੱਕ ਇੱਕ ਇਹੋ ਜਿਹਾ ਅਦਾਰਾ ਬਣਦਾ ਜਿਹਦੇ ਵਿੱਚ ਸਭ ਤੋਂ ਵੱਧ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ। ਉਹ ਅਦਾਰਾ ਦੇ ਵਿੱਚ ਜਦੋਂ ਇਹ ਮਤਲਬ ਬਿਜਲੀ ਅਰੇਂਜ ਹੋਇਆ, ਬਿੱਲ ਬਣਿਆ, ਐਕਟ ਬਣਿਆ ਉੱਨੀ ਸੌ ਅਠਤਾਲੀ ਦਾ, ਉਦੋਂ ਬਿਜਲੀ ਮੁਲਾਜ਼ਮਾਂ ਦੀ ਗਿਣਤੀ ਸੀ ਇੱਥੇ ਸਵਾ ਲੱਖ ਤੋਂ ਨੇੜੇ ਤੇੜੇ ਬਿਜਲੀ ਮੁਲਾਜ਼ਮ ਇਹਦੇ ਵਿੱਚ ਕੰਮ ਕਰਦੇ ਸੀ। ਉਸ ਵੇਲੇ ਸਾਡੇ ਘਰਾਂ ਦੇ ਵਿੱਚ ਬਿਜਲੀ ਨਹੀਂ ਸੀ ਹੁੰਦੀ, ਪਿੰਡਾਂ ਦੇ ਵਿੱਚ ਬਿਜਲੀ ਨਹੀਂ ਸੀ ਹੁੰਦੀ, ਜਦੋਂ ਇਹਨਾਂ ਦੀ ਗਿਣਤੀ ਸਵਾ ਲੱਖ ਸੀ। ਖੇਤਾਂ ਦੇ ਵਿੱਚ ਮੋਟਰਾਂ ਵੀ ਕਿਤੇ ਟਾਮੀਆਂ ਟਾਮੀਆਂ, ਕਿਤੇ ਡਿਵੈਲਪਮੈਂਟ ਏਰੀਆ ਦੇ ਵਿੱਚ ਮੋਟਰਾਂ ਹੁੰਦੀਆਂ ਸੀ, ਖੇਤਾਂ ਦੀ ਬਿਜਲੀ ਵੀ ਬਹੁਤ ਘੱਟ ਹੁੰਦੀ ਸੀ। ਤੇ ਹੁਣ ਉਹ ਹਾਲਤ ਇਹ ਹੁੰਦੀ ਹੈ ਵੀ ਹੁਣ ਖਪਤਕਾਰਾਂ ਦੀ ਗਿਣਤੀ ਵੱਧ ਗਈ, ਬਿਜਲੀ ਦੀ ਲੋੜ ਹੋ ਗਈ, ਬਿਜਲੀ ਦਾ ਪਤਾ ਲੱਗ ਗਿਆ ਵੀ ਬਿਜਲੀ ਚੀਜ਼ ਕੀ ਹੈ। ਅਸੀਂ ਜਿੰਨੀ ਬਿਜਲੀ ਦੇ ਨਾਲ ਇੰਨਾ ਜੁੜ ਗਏ ਹਾਂ ਕਿ ਸਾਡੀ ਜ਼ਿੰਦਗੀ ਦਾ ਚੜ੍ਹਨ ਵਾਲਾ ਦਿਨ ਹੈ ਜਿਹੜਾ, ਉਦੋਂ ਚੰਗਾ ਚੜ੍ਹਦਾ ਜਿੱਦਾਂ ਸਾਡੇ ਵਿਹੜੇ 'ਚ ਬਿਜਲੀ ਹੁੰਦੀ ਹੈ। ਤੇ ਅਸੀਂ ਜ਼ਿੰਦਗੀ ਦੇ ਵਿਹੜੇ 'ਚ ਐਂ ਜੁੜ ਗਏ ਆ, ਜਿੱਦੇ ਇੱਕ ਦਿਨ ਵੀ ਬਿਜਲੀ ਨਹੀਂ ਆਉਂਦੀ ਤਾਂ ਉਹਦੇ ਸਾਡੇ ਅੱਧੇ ਪਿੰਡ ਦੇ ਵਿੱਚੋਂ ਪਾਣੀ ਮੁੱਕਿਆ ਹੁੰਦਾ। ਯਾਨੀ ਹੋਰ ਚੀਜ਼ਾਂ ਵੀ ਇਹਨਾਂ ਤੇ ਜਿਉਂਈਏ, ਜੇ ਬਿਜਲੀ ਨਾ ਹੋਈ ਤਾਂ ਪਾਣੀ ਹੈ ਨਹੀਂ। ਉਹ ਕਿੱਧਰ ਗਿਆ, ਇਹ ਵੱਡਾ ਵਿਸ਼ਾ, ਲੰਮੀ ਜਾਣੀ ਹੈ। ਨਲਕੇ ਸਾਡੇ ਕਿੱਧਰ ਗਏ, ਪਾਣੀ ਡੂੰਘਾ ਕਿਉਂ ਚਲਾ ਗਿਆ, ਦੂਜੇ ਮਾਡਲ ਨਾਲ ਜੁੜਦੀ ਹੋਈ ਗੱਲ ਹੈ। ਤੇ ਜਦੋਂ ਬਿਜਲੀ ਸ਼ੁਰੂਆਤ ਹੋਈ ਉਦੋਂ ਸਫਾ ਸਵਾ ਲੱਖ ਮੁਲਾਜ਼ਮ, ਜਦੋਂ ਪਿੰਡਾਂ ਦੇ ਵਿੱਚ ਲਾਈਨਾਂ ਨਹੀਂ ਸੀ, ਲੈਣ ਨਹੀਂ ਸੀ, ਦੇਣ ਨਹੀਂ ਸੀ, ਕੁਛ ਨਹੀਂ ਸੀ। ਤੇ ਜਦੋਂ ਬੱਚੇ ਬੱਚੇ ਕੋਲੇ ਬਿਜਲੀ ਚਲੀ ਗਈ ਉਦੋਂ ਮੁਲਾਜ਼ਮਾਂ ਦੀ ਗਿਣਤੀ ਕਿੰਨੀ ਰਹਿ ਗਈ? ਤੀਹ ਹਜ਼ਾਰ। ਜਾਣੀ ਤਰੱਕੀ ਹੋ ਗਈ, ਇਹ ਬਿਜਲੀ ਦੀ ਡਿਮਾਂਡ ਵੱਧ ਗਈ, ਬਿਜਲੀ ਦੀ ਖਪਤ ਵੱਧ ਗਈ, ਬਿਜਲੀ ਦੇ ਖਪਤਕਾਰ ਵੱਧ ਗਏ, ਬਿਜਲੀ ਦੀਆਂ ਲੋੜਾਂ ਵੱਧ ਗਈਆਂ ਤੇ ਮੁਲਾਜ਼ਮਾਂ ਦੀ ਗਿਣਤੀ ਚੌਥਾ ਹਿੱਸਾ ਰਹਿ ਗਈ ਹੇਠਾਂ। ਤੇ ਉਹ ਚੌਥੇ ਹਿੱਸੇ ਦੇ ਵਿੱਚੋਂ ਜਿੰਨਿਆਂ ਦੀਆਂ ਭਰਤੀਆਂ ਹੋ ਜਾਂਦੀਆਂ ਨੇ, ਰਿਟਾਇਰਮੈਂਟਾਂ ਹੋ ਜਾਂਦੀਆਂ ਨੇ, ਮੁੜ ਕੇ ਉਹਨਾਂ ਦੀ ਭਰਤੀ ਨਹੀਂ ਕੀਤੀ ਜਾਂਦੀ, ਆਊਟਸੋਰਸਿੰਗ ਨਾਲ ਕੰਮ, ਯਾਨੀ ਕੰਟਰੈਕਟ ਬੇਸ ਤੇ ਕੰਮ, ਬਿਜਲੀ ਕਾਮਿਆਂ ਤੋਂ ਬਾਹਰ ਤੋਂ ਲੈਣਾ, ਬਾਹਰ ਤੋਂ ਭਰਤੀ ਕਰਨਾ, ਅਨਟ੍ਰੇਡ ਮੁੰਡਿਆਂ ਨੂੰ ਖੰਭਿਆਂ ਤੇ ਚਾੜ੍ਹ ਦੇਣਾ, ਖੰਭਿਆਂ ਤੇ ਉਹਨਾਂ ਦੀਆਂ ਡੈਥਾਂ ਤੇ ਲਾਸ਼ਾਂ ਲਟਕਦੀਆਂ ਨੇ, ਕੋਈ ਉਹਨਾਂ ਦਾ ਮੁਆਵਜ਼ਾ ਨਹੀਂ, ਕੋਈ ਕੰਪਨਸੇਸ਼ਨ ਨਹੀਂ, ਕੁਛ ਨਹੀਂ। ਯਾਨੀ ਇਸ ਕਰਕੇ ਇਹਨਾਂ ਨੇ ਹੌਲੀ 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 ਐਂ ਬਣਾਤਾ, ਜਿਹੜੀ ਬਿਜਲੀ ਦੀ ਸਪਲਾਈ ਹੈ ਜਿਹੜੀ ਨੋ ਪ੍ਰੋਫਿਟ ਨੋ ਲਾਸ ਤੇ ਕੰਮ ਕਰਦੀ ਸੀ, ਫਿਰ ਇਹਨਾਂ ਨੇ ਬਿਜਲੀ ਐਕਟ ਇੱਕ ਦੋ ਹਜ਼ਾਰ ਤਿੰਨ ਲਿਆਂਦਾ। ਉਹਦੇ ਚੋਂ ਕੱਟਤੀ ਲਾਈਨ ਵੀ ਇਹ ਮੁਨਾਫਾ ਨਹੀਂ ਤੋਂ ਲਿਆ ਜਾ ਸਕਦਾ, ਉਹਦੇ 'ਚ ਇਹ ਮੁਨਾਫੇ ਵਾਲਾ ਅਦਾਰਾ ਬਣਾ ਕੇ ਨਿਗਮੀਕਰਨ ਤੇ ਨਿੱਜੀਕਰਨ ਦਾ ਤੇ ਪੈਰ ਧਰ ਲਿਆ। ਬਹੁਤ ਵੱਡਾ ਵਿਰੋਧ ਹੋਇਆ। ਆਪਾਂ ਦੋ ਹਜ਼ਾਰ ਮੇਰੇ ਖਿਆਲ ਚ ਨੌ ਦੀ ਘਟਨਾ ਹੋਊ ਚੰਡੀਗੜ੍ਹ ਦੇ ਵਿੱਚ, ਜਦੋਂ ਆਪਣੇ ਤੇ ਲਾਠੀ ਚਾਰਜ ਹੋਇਆ, ਸੱਤਰ ਬੱਸਾਂ ਭੰਨੀਆਂ, ਤਿੰਨ ਬੰਦੇ ਸ਼ਹੀਦ ਹੋਏ, ਲਗਭਗ ਆਪਣੇ ਚੁਰੰਜਾ ਬੰਦਿਆਂ ਤੇ ਤਿੰਨ ਸੌ ਸੱਤ ਦੇ ਮੁਕੱਦਮੇ ਦਰਜ ਹੋਏ, ਅਸੀਂ ਜੇਲ੍ਹਾਂ ਦੇ ਰਹਿ ਕੇ ਵੀ ਆਏ ਹਾਂ। ਯਾਨੀ ਉਦੋਂ ਪਿੱਛੋਂ ਦੋ ਹਜ਼ਾਰ ਨੌ ਤੋਂ ਬਾਅਦ ਇਹ ਟਲ ਕੇ ਕਿੰਨਾ ਪਿੱਛੇ ਚਲਾ ਗਿਆ ਸੀ। ਦੋ ਹਜ਼ਾਰ ਜਿਹੜੇ ਬਾਦਲ ਸਰਕਾਰ ਨੇ ਫਿਰ ਦੋ ਹਜ਼ਾਰ ਸੋਲਾਂ ਦੇ ਲਗਭਗ ਮੇਰੇ ਖਿਆਲ 'ਚ ਕਿਹੜਾ ਸੰਨ ਸੀਗਾ, ਉਹਦੇ 'ਚ ਇਹ ਲਾਗੂ ਕੀਤਾ ਨਿਗਮੀਕਰਨ ਨਿੱਜੀਕਰਨ ਵਾਲੀ ਨੀਤੀ।
ਯਾਨੀ ਇਹ ਬਿਜਲੀ ਨੂੰ ਹੁਣ ਇਹਨਾਂ ਨੇ ਮਤਲਬ ਉਹ ਐਕਟ ਬਣਾ ਕੇ ਦੋ ਹਜ਼ਾਰ ਤਿੰਨ ਇੱਕ ਵਾਰੀ ਐਂ ਬਣਾਤਾ ਵੀ ਇਹ ਤੋਂ ਮੁਨਾਫਾ ਤਾਂ ਲਿਆ ਜਾ ਸਕਦਾ ਹੈ, ਨਿੱਜੀ ਕੰਪਨੀਆਂ ਦੇ ਵਿੱਚ ਵੰਡ ਕੀਤੀ ਜਾ ਸਕਦੀ ਹੈ, ਵੰਡਿੰਗ ਦਾ ਸ਼ੋਰ ਉਹਨਾਂ ਨੇ ਜਿੰਨਾ ਪ੍ਰੋਸੈਸ ਜਾਰੀ ਕੀਤਾ ਉਹ, ਯਾਨੀ ਇੱਥੇ ਤੱਕ ਹੁਣ ਇਹ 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 ਹੱਦ ਹੁਣ ਅੱਗੇ ਆ ਗਈ ਦੂਆ। ਹੁਣ ਇਹਦਾ ਪੂਰੇ ਦਾ ਪੂਰਾ ਬਿਜਲੀ ਦਾ ਕੇਂਦਰੀਕਰਨ ਕਰਨ ਜਾ ਰਹੇ ਕਿ ਇਹ ਇੱਕ ਐਕਟ ਬਣਾਇਆ ਜਿਹੜਾ ਬਿਜਲੀ ਬਿੱਲ ਵੀਹ ਸੌ ਪੱਚੀ ਹੈ, ਉਹਦੀ ਧਾਰਾ ਇੱਕ ਸੌ ਛਿਆਹਠ ਕਹਿੰਦੀ ਹੈ ਕਿ ਬਿਜਲੀ ਕੌਂਸਲ ਗਠਿਤ ਕਰ ਸਕਦੀ ਹੈ ਕੇਂਦਰ ਸਰਕਾਰ। ਬਿਜਲੀ ਗਠਿਤ ਕਰਨ ਵਾਸਤੇ, ਬਿਜਲੀ ਕੌਂਸਲ ਕਾ ਬਣਾਉਣ ਵਾਸਤੇ ਉਹਦਾ ਇੰਚਾਰਜ ਹੋਊਗਾ ਕੇਂਦਰ ਦਾ ਬਿਜਲੀ ਮੰਤਰੀ, ਰਾਜਾਂ ਦੇ ਮੰਤਰੀ ਉਹਦੇ ਮੈਂਬਰ ਹੋਣਗੇ, ਤੇ ਉਹ ਵਿਭਾਗ ਦਾ, ਕੇਂਦਰ ਦੇ ਬਿਜਲੀ ਵਿਭਾਗ ਦਾ ਸਕੱਤਰ ਹੈ ਜਿਹੜਾ, ਉਹ ਕਨਵੀਨਰ ਹੋਊਗਾ ਜਿਹੜਾ ਪੱਕੇ ਤੌਰ ਤੇ ਰਹੂਗਾ। ਉਹ ਬਿਜਲੀ ਕੌਂਸਲ ਹੈ ਜਿਹੜੀ ਕੇਂਦਰ ਦੀ, ਉਹ ਸੂਬਿਆਂ ਦੀਆਂ ਸਰਕਾਰਾਂ ਦੇ ਵਿੱਚ ਕਿੱਥੇ ਕੀ ਚੱਲਦਾ, ਸਬਸਿਡੀ ਦੇਣੀ ਠੀਕ ਹੈ ਕਿ ਨਹੀਂ, ਫ੍ਰੀ ਦੇਣੀ ਠੀਕ ਹੈ ਕਿ ਨਹੀਂ, ਮਜ਼ਦੂਰਾਂ ਨੂੰ ਫ੍ਰੀ ਦੇਣੀ ਹੈ ਕਿ ਨਹੀਂ, ਸਬਸਿਡੀ ਦੇਣੀ ਹੈ ਕਿ ਨਹੀਂ, ਉਹ ਸਾਰੀਆਂ ਸਲਾਹਾਂ ਸਲੂਹਾਂ ਕੇਂਦਰ ਕਹਿੰਦੇ ਵੀ ਉਹ ਤੋਂ ਲਿਆ ਕਰਾਂਗੇ ਅਸੀਂ। ਇਹਦਾ ਮਤਲਬ ਇਹ ਵੀ ਉਹ ਜਿਹੜੀ ਬਿਜਲੀ ਕੌਂਸਲ ਬਣਨੀ ਹੈ, ਉਹਨੇ ਆਏ ਰਾਜ ਸਰਕਾਰਾਂ ਕੋਲੇ ਜਿਹੜੇ ਅਧਿਕਾਰ ਨੇ ਸਾਰੇ ਉਹਦੇ ਹੱਥਾਂ 'ਚ ਆ ਜਾਣੇ। ਇਹਦਾ ਮਤਲਬ ਬਿਜਲੀ ਨੂੰ ਖੋਹ ਕੇ ਕੇਂਦਰ ਦੇ ਵਿੱਚ ਲੈ ਕੇ ਜਾਣਾ, ਕੇਂਦਰੀਕਰਨ ਕਰਨਾ, ਤੇ ਉੱਥੋਂ ਸਾਰੀਆਂ ਸਬਸਿਡੀਆਂ ਜਿਹੜੀਆਂ ਮੋਟਰਾਂ ਫ੍ਰੀ ਚੱਲਦੀਆਂ ਨੇ, ਜਿਹੜੀਆਂ ਘਰਾਂ ਦੇ ਵਿੱਚ ਆ ਛੇ ਸੌ ਯੂਨਿਟ ਮਾਫ ਹੈ, ਉਹ ਸਾਰੀ ਖਤਮ। ਆ ਜਿਹੜੀ ਮੁਲਾਜ਼ਮਾਂ ਦੀ ਕੁਛ ਸਰਕਾਰੀ ਭਰਤੀ ਹੁੰਦੀ ਹੈ, ਇਹ ਸਾਰੀ ਖਤਮ। ਇਹ ਕੰਟੈਕਟ ਬੇਸ ਤੇ ਕੰਪਨੀਆਂ ਨੂੰ ਕੰਟਰੋਲ ਕਰਕੇ ਕੰਪਨੀਆਂ ਤੁਹਾਡੇ ਆਊਟਸੋਰਸ ਨੇ ਨਿੱਜੀ ਲੇਬਰ ਦੇ ਤੌਰ ਤੇ ਕੰਮ ਦੇਣਗੀਆਂ, ਉਜਰਤਾਂ ਵੀ ਉਹਨਾਂ ਦੀਆਂ ਆਪਦੀਆਂ ਹੋਣਗੀਆਂ। ਜਿਹੜੀ ਸਰਕਾਰੀ ਭਰਤੀ ਹੋ ਰਹੀ ਹੈ, ਜਿਹਦੇ ਵਿੱਚ ਤੀਹ ਪੈਂਤੀ ਹਜ਼ਾਰ ਮੁੰਡਾ ਸਾਡਾ ਹੁਣ ਸਰਕਾਰੀ ਹੈ, ਇਹ ਨਹੀਂ ਰਹਿਣਾ, ਨਾ ਇਹਨਾਂ ਦੀਆਂ ਪੈਨਸ਼ਨਾਂ ਰਹਿਣੀਆਂ ਨੇ, ਇਹ ਖਤਮ ਹੋਣਾ। ਦੂਜੀ ਆ ਜਿਹੜੇ ਸਾਡੀਆਂ ਮੋਟਰਾਂ ਚੱਲਦੀਆਂ ਨੇ, ਬੱਲਬ ਚੱਲ ਕੇ ਚਾਰ ਚਾਰ ਦਿਨ ਤੱਕ ਬੱਲਬ ਬੰਦ ਹੀ ਨਹੀਂ ਕਰਦੇ ਨਾ ਆਪਾਂ, ਜਿਹੜੇ ਮੋਟਰ ਚੱਲ ਕੇ ਨਾ ਹੀ ਨਹੀਂ ਲੈਂਦੇ ਉਹਦਾ ਬੰਦ ਕਰਨਾ, ਗੁਆਂਢੀ ਦੱਸ ਕੇ ਜਾਂਦਾ ਵੀ ਭਾਈ ਤੁਹਾਡੀ ਟੈਂਕੀ ਭਰ ਦਿਓ, ਨਹੀਂ ਚੱਲਣੀ। ਖੇਤਾਂ ਦੀਆਂ ਮੋਟਰਾਂ ਵੀ ਨਹੀਂ ਚੱਲਣੀਆਂ। ਸਵਾਲ ਇਹ ਬਿਜਲੀ ਦਾ ਹੈ, ਸਵਾਲ ਇਹ ਸਾਡੀ ਨਾਲ ਜ਼ਿੰਦਗੀ ਜੁੜੀ ਹੋਈ ਚੀਜ਼ਾਂ ਦਾ। ਰੌਲਾ ਇਹ ਹੈ ਕਿ ਇਹ ਕਿਉਂ ਕਰ ਰਹੇ ਨੇ ਭਲਾ? ਇਹ ਇਕੱਲੀ ਬਿਜਲੀ ਨਹੀਂ ਸੋਤੋਂ ਖੋਹ ਰਹੇ, ਇਹ ਬਣਾਉਣ ਇਹ ਜਾ ਰਹੇ ਨੇ ਕਿ ਜਿੱਕ ਸਰਕਾਰ ਹੈ, ਰਾਜਾ ਮਾਲਕ, ਤੇ ਇੱਥੇ ਇੱਕ ਮਾਲਕ ਚਾਹੀਦਾ, ਇੱਕ ਨੌਕਰ ਚਾਹੀਦਾ। ਇੱਕ ਮਾਲਕ, ਦੂਜਾ ਲੇਬਰ ਜਿਹੜੀ ਉਹ ਮਾਲਕ ਦੇ ਹੁਕਮਾਂ ਤੇ ਕੰਮ ਕਰੇ, ਉਹਦੀਆਂ ਮਿਹਰਬਾਨੀਆਂ ਦੀਆਂ ਉਜਰਤਾਂ ਤੇ ਕੰਮ ਕਰੇ, ਜੀਵਨ ਬਸਰ ਕਰੇ। ਆ ਵਿੱਚ ਵਿਚਾਲੇ ਵਾਲਾ ਇਹ ਖੇਤਰ ਜਿਹੜਾ ਕਹਿੰਦਾ ਵੀ ਸਾਨੂੰ ਨਹੀਂ ਕਿਸੇ ਦੀ ਲੋੜ, ਅਸੀਂ ਨਹੀਂ ਕਿਸੇ ਦੇ ਮੁਹਤਾਜ, ਅਸੀਂ ਨਹੀਂ ਕਿਸੇ ਤੋਂ ਕੀ ਲੈਣਾ, ਅਸੀਂ ਆਪਦੇ ਤੇ ਨਿਰਭਰ ਹਾਂ। ਆਹ ਸਾਡੀ ਜ਼ਮੀਨ ਹੈ, ਇਹਦੇ ਚੋਂ ਸਾਨੂੰ ਫਸਲ ਹੁੰਦੀ ਹੈ, ਚਾਰ ਮਣ ਦਾਣੇ ਹੁੰਦੇ ਨੇ, ਸਾਡੇ ਬੱਚੇ ਪਲਦੇ ਨੇ, ਸਾਨੂੰ ਕਿਸੇ ਦੀ ਲੋੜ ਨਹੀਂ। ਵਿੱਦਿਆ ਹੋਊਗੀ ਲੈ ਲਾਂਗੇ, ਬਿਜਲੀ ਹੋਊਗੀ ਵਰਤ ਲਾਂਗੇ, ਨਾ ਸਾਨੂੰ ਖਾਦਾਂ ਦੀ ਲੋੜ, ਨਾ ਸਾਨੂੰ ਰੇਹਾਂ ਦੀ ਲੋੜ, ਨਾ ਸਾਨੂੰ ਸਪਰੇਹਾਂ ਦੀ ਲੋੜ, ਨਾ ਸਾਨੂੰ ਬਾਣੀਆਂ ਦੀ ਲੋੜ, ਨਾ ਸਾਨੂੰ ਪੰਪਾਂ ਦੀ ਲੋੜ। ਜਿਹੜੀ ਇਸ ਤਰ੍ਹਾਂ ਦਾ ਹਿੱਸਾ ਹੈ ਮੀਡੀ ਵਰਗ ਵਰਗ ਦਾ, ਜਿਹੜਾ ਉਹ ਹਿੱਸਾ ਹੈ ਕਿ ਮੇਰੇ ਬੱਚੇ ਤਾਂ ਮੁਲਾਜ਼ਮ ਨੇ, ਸਰਕਾਰੀ ਨੌਕਰੀਆਂ ਲੈਂਦੇ ਨੇ, ਉਹਨਾਂ ਦਾ ਤਾਂ ਆਪਦੇ ਕਾਰੋਬਾਰ ਨੇ, ਉਹਨਾਂ ਦੇ ਚਾ ਦੁਕਾਨਾਂ ਚੱਲਦੀਆਂ ਨੇ, ਉਹਦਾ ਆਪਦੀ ਜ਼ਿੰਦਗੀ ਬਸਰ ਕਰਦੇ, ਉਹਨਾਂ ਨੂੰ ਕਿਸੇ ਦੀ ਲੋੜ ਨਹੀਂ। ਇਸ ਤਰ੍ਹਾਂ ਦਾ ਰੁਝਾਨ ਮੁਕੰਮਲ ਖਾਤਮੇ ਵੱਲ ਜਾ ਰਿਹਾ। ਨਾ ਛੋਟੀ ਇੰਡਸਟਰੀ ਛੱਡਣੀ ਹੈ, ਨਾ ਛੋਟੀ ਦੁਕਾਨਦਾਰੀ ਛੱਡਣੀ ਹੈ, ਨਾ ਛੋਟੀ ਖੇਤੀ ਛੱਡਣੀ ਹੈ। ਆਹ ਜਿਹੜੀਆਂ ਸੁੱਖ ਸਹੂਲਤਾਂ ਤੁਹਾਨੂੰ ਮਿਲਦੀਆਂ ਸੀ ਨਾ ਫਰੀ, ਜਿਨ੍ਹਾਂ ਨੂੰ ਕਹਿੰਦੇ ਸੀ ਨੋ ਪ੍ਰੋਫਿਟ ਨੋ ਲਾਸ ਤੇ ਕੰਮ ਕਰਨਗੀਆਂ, ਉਹ ਸਾਰੀਆਂ ਤੁਹਾਡੇ ਕੋਲੋਂ ਖੋਹ ਕੇ ਹੌਲੀ ਹੌਲੀ ਪ੍ਰਾਈਵੇਟ ਕੰਪਨੀਆਂ ਦੇ ਹਵਾਲੇ ਕਰਨ ਜਾ ਰਹੇ। ਤੁਸੀਂ ਤੁਹਾਡੇ 'ਚ ਬੈਠਾ ਹੋ ਕੁਛ ਹਿੱਸਾ। ਸਭ ਤੋਂ ਪਹਿਲਾਂ ਵਿੱਦਿਆ, ਜਦੋਂ ਇਹਨਾਂ ਨੇ ਸਕੂਲ ਖੋਲ੍ਹਣੇ ਸ਼ੁਰੂ ਕੀਤੇ ਨੇ, ਕਿਉਂਕਿ ਦੇਸ਼ ਦੇ ਵਿੱਚ ਇੱਕ ਰੁਝਾਨ ਚੱਲਿਆ ਸੀ ਕਿ ਜਿਹੜੇ ਦੇਸ਼ ਦੇ ਵਿੱਚ ਪੜ੍ਹਾਈ ਨਹੀਂ ਉਹ ਦੇਸ਼ ਤਰੱਕੀ ਨਹੀਂ ਕਰ ਸਕਦਾ। ਤਾਂ ਭਾਰਤ ਦੀ ਸਰਕਾਰ ਨੇ ਤਿੰਨ ਧਾਰਾਵਾਂ ਬਣਾਈਆਂ, ਤਿੰਨ ਕਾਨੂੰਨ ਬਣਾਏ, ਧਾਰਾ ਇੱਕ ਸੌ ਪੰਤਾਲੀ, ਤਰਤਾਲੀ, ਚੁਤਾਲੀ। ਉਹਦੇ ਚ ਕਾਨੂੰਨ ਚ ਬਣਾਇਆ ਕਿ ਕੋਈ ਵੀ ਬੱਚਾ ਜਿਹੜਾ ਚਾਰ ਸਾਲ ਤੋਂ ਪੰਜ ਸਾਲ ਦੀ ਉਮਰ ਤੋਂ ਬਾਅਦ ਹੋ ਗਿਆ, ਉਹ ਬੱਚਾ ਹਰ ਹਾਲਤ 'ਚ ਸਕੂਲ ਭੇਜਿਆ ਜਾਊਗਾ ਤੇ ਉਹਨੂੰ ਦਸਵੀਂ ਤੱਕ ਦੀ ਵਿੱਦਿਆ ਫ੍ਰੀ ਮਿਲੂ। ਤੇ ਕੋਈ ਵੀ ਬੰਦਾ ਚਾਰ ਪੰਜ ਸਾਲ ਤੋਂ ਲੈ ਕੇ ਚੌਦਾਂ ਸੋਲਾਂ ਸਾਲ ਦੀ ਉਮਰ ਤੱਕ ਕਿਸੇ ਬੱਚੇ ਤੋਂ ਕੰਮ ਨਹੀਂ ਕਰਵਾ ਸਕਦਾ, ਜੇ ਕਰਵਾਊਗਾ ਤਾਂ ਗੈਰ ਕਾਨੂੰਨੀ ਹੋਊਗਾ। ਕਾਨੂੰਨ ਤਾਂ ਨਹੀਂ ਉਹ ਲਾਗੂ ਹੋ ਸਕਿਆ, ਇੰਪਲੀਮੈਂਟ ਤਾਂ ਨਹੀਂ ਹੋਇਆ, ਭਾਰਤ ਦੇ ਕਾਗਜ਼ਾਂ 'ਚ ਬਣ ਗਿਆ, ਪਰ ਸਾਡੇ ਲੋਕਾਂ ਦੇ ਵਿੱਚ ਇੱਕ ਪ੍ਰਚਾਰ ਚਲਾ ਗਿਆ ਕਿ ਜੇ ਬੱਚੇ ਦਾ ਭਵਿੱਖ ਬਣਾਉਣਾ ਤਾਂ ਉਹਨੂੰ ਆਪਾਂ ਸਕੂਲਾਂ ਦੇ ਵਿੱਚ ਪਾਓ। ਆਸਤੇ ਆਸਤੇ ਇਹ ਡਿਵੈਲਪ ਹੁੰਦੀ ਹੁੰਦੀ ਚੀਜ਼, ਕਿਉਂਕਿ ਬਿਜਲੀ ਪੈਸੇ ਦੇ ਸਕੂਲ ਵਿੱਦਿਆ ਦੇ ਉੱਤੇ ਕੋਈ ਪੈਸਾ ਨਹੀਂ ਸੀ ਸਾਡਾ ਲੱਗਦਾ। ਸਾਨੂੰ ਸਕੂਲ ਜਾਂਦੇ ਨਾ ਉਦੋਂ ਖਲਾਸੇ ਹੁੰਦੇ, ਨਾ ਐਮ ਬੀ ਡੀ ਹੁੰਦੀਆਂ, ਨਾ ਨਕਲਾਂ ਹੁੰਦੀਆਂ, ਨਾ ਟਿਊਸ਼ਨਾਂ ਹੁੰਦੀਆਂ, ਪੜ੍ਹਾਈ ਫ੍ਰੀ ਚ ਪੜ੍ਹ ਕੇ ਅਸੀਂ ਟੀਚਰ ਵੀ ਲੱਗੇ, ਜੱਜ ਵੀ ਲੱਗੇ, ਵਕੀਲ ਵੀ ਬਣੇ, ਡਾਕਟਰ ਵੀ ਬਣੇ, ਸਿਆਸਤਦਾਨ ਵੀ ਬਣੇ। ਸਾਰੇ ਖੇਤਰਾਂ ਦੇ ਵਿੱਚ ਸਾਡੇ ਗਰੀਬਾਂ ਦੇ ਮਜ਼ਦੂਰਾਂ ਦੇ ਬੱਚੇ ਡਿਵੈਲਪਮੈਂਟ ਹੋ ਕੇ ਉੱਚੀਆਂ ਕੁਰਸੀਆਂ ਤੇ ਬੈਠੇ। ਨਹੀਂ ਵਾਰਾ ਖਾਧੀ ਗੱਲ ਇਹ।
ਜਦੋਂ ਮੁਕਾਬਲੇ ਦੇ ਵਿੱਚ ਇੱਧਰਲੇ ਬੰਨੇ ਰਮਦਾਸੀਆਂ ਦਾ ਮੁੰਡਾ ਬੈਠਾ, ਉਹ ਉੱਚੀ ਕੁਰਸੀ ਤੇ ਹੈ, ਤੇ ਨਾਲ ਲੱਗਦੀ ਕੁਰਸੀ ਤੇ ਬਾਹਮਣਾਂ ਦਾ ਮੁੰਡਾ ਬੈਠਾ, ਉਹ ਛੋਟੀ ਕੁਰਸੀ ਤੇ ਹੈ, ਤੇ ਇੱਧਰ ਰਮਦਾਸੀਆਂ ਦਾ ਮੁੰਡਾ ਹੁਕਮ ਦਿੰਦਾ, ਜਾ ਉਹ ਫਲਾਣੇ ਪਏ ਫਾਈਲਾਂ ਚੱਕ ਕੇ ਫਲਾਣੀ ਜਗ੍ਹਾ ਤੇ ਫੜਾ ਕੇ ਆ। ਬਾਰਾ ਨਹੀਂ ਖਾਧਾ। ਇਹ ਗੱਲ ਨੇ ਬਾਰਾ ਨਹੀਂ ਖਾਧਾ ਕਿ ਇੱਕੇ ਡੈਸਕ ਦੇ ਉੱਤੇ ਇੱਕੋ ਟੀਚਰ ਦੀ ਕੋਚਿੰਗ ਦੇ ਵਿੱਚ ਵੱਡੇ ਬੰਦਿਆਂ ਦਾ ਬੱਚਾ ਵੀ ਉੱਥੇ ਬੈਠਾ ਤੇ ਛੋਟੇ ਛੋਟਾ ਬੱਚਾ, ਗਰੀਬ ਬੱਚਾ ਵੀ ਉੱਥੇ ਬੈਠਾ। ਇਹ ਬਰਾਬਰਤਾ ਨਹੀਂ ਚਲੀ ਗਈ। ਉਸੇ ਵੇਲੇ ਵਿੱਦਿਆ ਦਾ ਭੱਠਾ ਬਿਠਾਉਣ ਦੀ ਖਾਤਰ ਪ੍ਰਚਾਰ ਕਰਿਆ ਕਿ ਟੀਚਰਾਂ ਦੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਤਾਂ ਹੁੰਦੀ ਨਹੀਂ, ਕਿਉਂਕਿ ਟੀਚਰਾਂ ਨੂੰ ਛੋਟਾਂ ਦੇਤੀਆਂ। ਪਹਿਲਾਂ ਜੇ ਕਿਸੇ ਬੱਚੇ ਨੂੰ ਇੰਨੇ ਨੰਬਰ ਘੱਟ ਆ ਜਾਂਦੇ ਕਿਸੇ ਟੀਚਰ ਦੇ, ਸਰਵਿਸ ਇੰਕਰੀਮੈਂਟ ਕੱਟ ਜਾਂਦਾ ਉਹਦਾ। ਲੰਮੀ ਜਾਂਦੀ ਹੈ ਗੱਲ। ਸਿਲੇਬਸ ਨੂੰ ਤਿੰਨ ਹਿੱਸਿਆਂ 'ਚ ਵੰਡ ਲੈਂਦੇ ਹੁੰਦੇ ਸੀ। ਅਪ੍ਰੈਲ ਦੇ ਵਿੱਚ ਸ਼ੁਰੂ ਹੁੰਦੀ, ਮਾਰਚ, ਅਪ੍ਰੈਲ, ਮਈ, ਜੂਨ। ਜੂਨ ਦੇ ਵਿੱਚ ਇੱਕ ਵਾਰੀ ਸਾਰੇ ਸਿਲੇਬਸ ਦੇ ਵਿੱਚ ਬੱਚੇ ਨੂੰ ਕੱਢ ਦਿੰਦਾ ਸੀ ਇੱਕ ਟੀਚਰ। ਦੂਜਾ ਮਹੀਨਾ ਹੁੰਦਾ ਸੀ ਜੁਲਾਈ, ਅਗਸਤ, ਸਤੰਬਰ ਤੇ ਅਕਤੂਬਰ, ਉਹਦੇ ਵਿੱਚ ਰਿਵੀਜ਼ਨ ਹੁੰਦੀ ਸੀ। ਤੇ ਤੀਜਾ ਮਹੀਨਾ ਹੁੰਦਾ ਸੀ ਦਸੰਬਰ ਤੇ ਜਨਵਰੀ, ਫਰਵਰੀ, ਜਿਹਦੇ ਵਿੱਚ ਜ਼ਰੂਰੀ ਪ੍ਰਸ਼ਨਾਂ ਤੇ ਸਵਾਲ ਕਰਾ ਕੇ ਬੱਚੇ ਨੂੰ ਪਰਪੱਕ ਬਣਾਇਆ ਜਾਂਦਾ ਸੀ ਤੇ ਕਿਹਾ ਜਾਂਦਾ ਸੀ ਕਿ ਤੂੰ ਕਿਸੇ ਤੋਂ ਹੁਣ ਮਾਰ ਨਹੀਂ ਖਾਂਦਾ, ਤੈਨੂੰ ਆਹ ਜ਼ਰੂਰੀ ਕੁਐਸਚਨ ਆਉਣਗੇ, ਇਹਨਾਂ ਤੇ ਰਿਪੀਟ ਕਰ ਲੈ। ਜੇ ਕਿਸੇ ਟੀਚਰ ਨੂੰ ਇਹ ਲੱਗਦਾ ਕਿ ਮੈਂ ਆਪਦਾ ਸਿਲੇਬਸ ਨਹੀਂ ਪੂਰਾ ਕਰ ਸਕਿਆ, ਆਪਦੇ ਬੱਚਿਆਂ ਨੂੰ ਤਿਆਰ ਨਹੀਂ ਪੂਰਾ ਕਰ ਸਕਿਆ, ਤਾਂ ਸਕੂਲ ਟਾਈਮ ਤੋਂ ਬਾਅਦ ਉਹ ਇਹ ਕਹਿੰਦਾ ਹੁੰਦਾ ਕਿ ਤੁਸੀਂ ਨੇ ਅੱਜ ਜਾਣਾ ਨਹੀਂ, ਪੰਜ ਵਜੇ ਤੋਂ ਬਾਅਦ ਛੇ ਵਜੇ ਤੱਕ ਮੈਂ ਆਪਦੀ ਟਿਊਸ਼ਨ ਲਊਂਗਾ। ਐਂ ਬੱਚੇ ਪੜ੍ਹਾ ਕੇ ਵਿੱਦਿਆ ਦੇ ਖੇਤਰ 'ਚ ਜਾਂਦੇ ਸੀ। ਕੋਈ ਪ੍ਰਾਈਵੇਟ ਸਕੂਲ ਦੇ ਵਿੱਚ ਵਿੱਦਿਆ ਕਰਨ ਦੀ ਲੋੜ ਹੀ ਨਹੀਂ ਸੀ। ਲਿਆਂਦਾ ਉਹਨੂੰ ਹੇਠਾਂ ਦੇਤੀ ਆਗਿਆ, ਸਾਰੇ ਸਰਕਾਰੀ ਸਕੂਲਾਂ ਦਾ ਬੰਦ ਕਰਤਾ। ਅੱਜ ਵਿੱਦਿਆ ਕਿੱਥੇ ਹੈ? ਖਰੀਦ ਹੀ ਨਹੀਂ ਸਕਦੇ ਤੁਸੀਂ, ਖਰੀਦਣ ਜੋਗੀ ਨਹੀਂ ਰਹੀ। ਵੈਨਾਂ ਦਾ ਕਿਰਾਇਆ ਨਹੀਂ ਭਰਿਆ ਜਾਂਦਾ, ਐਡਮਿਸ਼ਨ ਫੀਸਾਂ ਨਹੀਂ ਭਰੀਆਂ ਜਾਂਦੀਆਂ। ਜੇ ਕਿਸੇ ਦਾ ਬੱਚਾ ਇੰਟੈਲੀਜੈਂਟ ਕਰਕੇ ਪਲੱਸ ਟੂ ਕਰ ਗਿਆ ਨਾ ਮੈਡੀਕਲ ਦੀ ਬਾਈ, ਜੇ ਉਹਨੇ ਗਾਹਾਂ ਐਡਮਿਸ਼ਨ ਲੈਣੀ ਹੈ ਤਾਂ ਇੱਕ ਕਰੋੜ ਰੁਪਈਆ ਡੋਨੇਸ਼ਨ ਚਾਹੀਦੀ ਹੈ, ਇੱਕ ਕਰੋੜ ਰੁਪਈਆ ਡੋਨੇਸ਼ਨ। ਇਸ ਕਰਕੇ ਮੈਂ ਲੰਮੀ ਨਹੀਂ ਜਾਂਦਾ ਗੱਲ, ਕਿਉਂਕਿ ਮੈਂ ਹੋਰ ਜਗ੍ਹਾ ਤੇ ਬੋਲਣਾ। ਇਸ ਕਰਕੇ ਵਿੱਦਿਆ ਵੀ ਖੋਲੀ, ਇਲਾਜ ਵੀ ਦੇਖੋ। ਪਹਿਲਾਂ ਪੰਜਾਹ ਪੈਸੇ, ਪੁਰਾਣੇ ਬੰਦਿਆਂ ਨੂੰ ਪਤਾ ਹੋਣਾ, ਪੰਜਾਹ ਪੈਸੇ, ਪੰਜਾਹ ਪੈਸੇ ਇੱਕ ਅਠਿਆਨੀ, ਇੱਕ ਅਠਿਆਨੀ ਰਜਿੰਦਰਾ ਹਸਪਤਾਲ ਦੇ ਵਿੱਚ ਜਾ ਕੇ ਪਰਚੀ ਕਟਾ ਲੈਂਦੇ ਤੇ ਪੇਸ਼ੈਂਟ ਦਰਵਾਜ਼ੇ ਦੇ ਅੰਦਰ ਹੋਣ ਤੋਂ ਬਾਅਦ ਮਾਲਕ ਨੂੰ ਕਹਿ ਦਿੰਦੇ ਵੀ ਜਾ ਜਾ ਭਾਈ ਤੂੰ ਜਾ, ਤੇਰਾ ਇੱਥੇ ਕੋਈ ਕੰਮ ਨਹੀਂ। ਪੇਸ਼ੈਂਟ ਦੀ ਰੋਟੀ, ਪੇਸ਼ੈਂਟ ਦੀ ਸਾਂਭ ਸੰਭਾਲ, ਪੇਸ਼ੈਂਟ ਦੀ ਦਵਾਈ, ਉਹ ਸਾਰੀ ਰਜਿੰਦਰਾ ਹਸਪਤਾਲ ਦੇ ਵਿੱਚ। ਕਿਹੋ ਜਿਹੀ ਬਿਮਾਰੀ ਹੁੰਦੀ, ਪੰਜਾਹ ਪੈਸਿਆਂ ਨਾਲ ਬੰਦਾ ਮਹੀਨੇ ਬਾਅਦ ਇਲਾਜ ਕਰਾ ਕੇ ਆਪਦੇ ਘਰੇ ਆ ਜਾਂਦਾ। ਨਹੀਂ ਚੱਲੀ, ਕਿਉਂਕਿ ਸਰਕਾਰੀ ਕਾਰੋਬਾਰ, ਵੱਡੇ ਵੱਡੇ ਬੰਦਿਆਂ ਦੇ ਕਾਰੋਬਾਰ, ਵੱਡੀਆਂ ਵੱਡੀਆਂ ਦਵਾਈਆਂ ਦੀਆਂ ਕੰਪਨੀਆਂ, ਵੱਡੇ ਵੱਡੇ ਲੋਕਾਂ ਦੇ ਜਿਹੜੇ ਡਾਕਟਰ ਬਣੇ ਹੋਏ ਹਰ ਪ੍ਰਾਈਵੇਟ ਹਸਪਤਾਲ ਦੇ ਪੈਸਾ ਵੱਢਣਾ ਚਾਹੁੰਦੇ ਸੀ ਲੋਕ, ਉਹਨਾਂ ਲੋਕਾਂ ਨੂੰ ਛੋਟਾਂ ਦੇਣ ਵਾਸਤੇ ਸਰਕਾਰੀ ਸਕੂਲ ਫੇਲ ਕਰਕੇ ਬਰਾਬਰ ਉਹ ਹਸਪਤਾਲ ਖੋਲ੍ਹਤੇ। ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਛਿੱਲ ਲੈਣੀ। ਜਾਣੀ ਵਿੱਦਿਆ ਦੇ ਮੁਕਾਬਲੇ ਸਰਕਾਰੀ, ਪ੍ਰਬੰਧ ਦੇ ਮੁਕਾਬਲੇ ਨਿੱਜੀ, ਸਰਕਾਰੀ ਦੇ ਮੁਕਾਬਲੇ ਗੈਰ ਸਰਕਾਰੀ, ਇਹ ਸੰਸਥਾਵਾਂ ਖੜੀਆਂ ਕਰਕੇ ਸਾਰਾ ਕੁਝ ਹੌਲੀ ਹੌਲੀ ਸੋ ਤੋਂ ਛਿਨ ਰਿਹਾ।
ਬਿਜਲੀ ਗਈ, ਵਿੱਦਿਆ ਗਈ, ਇਲਾਜ ਗਿਆ, ਪਾਣੀ ਗਿਆ, ਹੁਣ ਜ਼ਮੀਨਾਂ ਜਾਣੀਆਂ ਨੇ। ਜ਼ਮੀਨਾਂ ਜਾਣ ਤੇ ਘੇਰਾ ਘੱਤ ਲਿਆ। ਆ ਜਿਹੜੀ ਗੱਲ ਕਰਕੇ ਗਿਆ ਹਰਜੀਤ ਸੀਡ ਬਿੱਲ ਵਾਲੇ, ਪੂਰੇ ਭਾਰਤ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਚਾਰ ਕਰੋੜ ਬਾਹਠ ਲੱਖ ਤੀਹ ਹਜ਼ਾਰ ਕੁਆਂਟਲ ਸੀਡ ਇੱਕ ਸਾਲ ਦੇ ਵਿੱਚ ਖਤਮ ਹੁੰਦਾ, ਯਾਨੀ ਪੈਂਤੀ ਹਜ਼ਾਰ ਕਰੋੜ ਰੁਪਏ ਦਾ ਸੀਡ ਇੱਕ ਸਾਲ ਦੇ ਵਿੱਚ ਅਸੀਂ ਖੇਤਾਂ 'ਚ ਪਾ ਦਿੰਦੇ ਹਾਂ। ਤੇ ਇਹ ਸੀਡ ਯੂਨੀਵਰਸਿਟੀਆਂ 'ਚੋਂ, ਪ੍ਰਾਈਵੇਟ ਕੰਪਨੀਆਂ 'ਚੋਂ, ਸਾਡੇ ਆਪਦੇ ਖੇਤਾਂ 'ਚੋਂ ਤਿਆਰ ਹੋ ਕੇ ਇਹ ਆਉਂਦਾ। ਜਿਹੜਾ ਇਹ ਬਿੱਲ ਆ ਰਿਹਾ, ਇਹ ਬਿੱਲ ਆ ਰਿਹਾ ਕਿ ਇਹ ਜਿਹੜੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਸੀਡ ਤਿਆਰ ਹੁੰਦਾ ਹੈ, ਜੀ ਜਿਹੜਾ ਆਪਣਾ ਬੀਟ ਜਿਹੜਾ ਤਿਆਰ ਹੁੰਦਾ ਹੈ, ਇਹ ਜਿਹੜੇ ਬੀਜ ਤਿਆਰ ਹੁੰਦੇ ਨੇ ਕੰਪਨੀਆਂ ਦੇ ਵਿੱਚੋਂ, ਇਹ ਇਹ ਪ੍ਰਵਾਨਿਤ ਨਹੀਂ ਹੈਗੇ, ਇਹ ਡਿਵੈਲਪਮੈਂਟ ਨਹੀਂ ਕਰ ਰਹੇ, ਇਹਨਾਂ ਦੇ ਚੰਗੇ ਰੇਟ ਨਹੀਂ ਮਿਲਦੇ। ਇਸ ਕਰਕੇ ਇਹ ਜਿਹੜਾ ਕੰਟੈਕਟ ਹੈ ਬੀਜ ਦਾ, ਇਹ ਯੂਨੀਵਰਸਿਟੀਆਂ ਤੋਂ ਖੋਹ ਕੇ ਬੀਜ ਤਿਆਰ ਕਰਨ ਦਾ, ਕੁਆਲਟੀਆਂ ਤਿਆਰ ਕਰਨ ਦਾ ਤੇ ਬੀਜ ਡਿਸਟ੍ਰੀਬਿਊਟ ਕਰਨ ਦਾ ਤੇ ਬੀਜ ਵੇਚਣ ਦਾ ਇਹ ਪੂਰਾ ਅਧਿਕਾਰ ਕੰਪਨੀਆਂ ਨੂੰ ਦਿੱਤਾ ਜਾਵੇ। ਇਹ ਜੇ ਸੀਡ ਦਾ ਕਾਨੂੰਨ ਬਣ ਜਾਂਦਾ ਕੰਪਨੀਆਂ ਦਾ, ਫਿਰ ਜਿਹੜੀਆਂ ਯੂਨੀਵਰਸਿਟੀਆਂ ਤੇ ਪ੍ਰਾਈਵੇਟ ਦੁਕਾਨਾਂ ਨੇ ਉਹ ਸਾਰੀਆਂ ਬੰਦ ਹੋ ਜਾਣਗੀਆਂ। ਆ ਸਾਡੇ ਕੋਲੇ ਜਿਹੜਾ ਬੀਜ ਤਿਆਰ ਕਰਦੇ ਹਾਂ ਅਸੀਂ, ਹੁਣ ਆਪਾਂ ਬੀਜ ਤਿਆਰ ਕਰਕੇ ਉਸੇ ਬੀਜ ਨੂੰ ਰੱਖ ਲੈਂਦੇ ਹਾਂ। ਇਹ ਬੀਜ ਜਿੰਨਾ ਚਿਰ ਤੁਸੀਂ ਚਲਾਓਗੇ ਚੱਲ ਜਾਣਾ, ਹੌਲੀ ਹੌਲੀ ਉਹਨਾਂ ਦਾ ਜਾਲ ਹੈ ਜਿਹੜਾ ਤੁਹਾਡੇ ਇਹਨਾਂ ਘੇਰੇ 'ਚ ਵਸ ਜਾਣਾ। ਜਿਵੇਂ ਹੁਣ ਤੱਕ ਮੇਰੇ ਇੱਕ ਯਾਦ ਹੈ, ਇੱਕ ਯੂਨੀਵਰਸਿਟੀ ਦੇ ਵਿੱਚ ਇੱਕ ਕਹਿੰਦਾ ਸੀਗਾ, ਕਹਿੰਦਾ ਸਾਥੀਓ ਜੇ ਮੇਰੀ ਕਿਰਾਇਆ ਮੰਨਣੀ ਆ, ਵੈਸੇ ਤਾਂ ਮੈਂ ਮਹਿਕਮੇ ਦਾ ਬੰਦਾ, ਜੇ ਕਹਿੰਦਾ ਤੁਸੀਂ ਜਿਉਂਦੇ ਰਹਿਣਾ, ਤੁਸੀਂ ਸੱਤ ਸੌ ਗਿਆਰਾਂ ਤੇ ਆ ਜਿਹੜੇ ਇੱਕ ਲਾਲ ਜੀ ਸੀ ਕਿਹੜੀ ਤਿੰਨ ਸੌ ਬਾਹਠ ਪਤਾ ਨਹੀਂ ਕਿਹੜੀ ਕਣਕ ਸੀ, ਵੀ ਇਹਦਾ ਤੁਸੀਂ ਬੀਜ ਨਾ ਖੋਹ ਲਿਓ, ਇਹ ਬੀਜ ਰੱਖ ਲਿਓ, ਇਹੀ ਬੀਜ ਰੱਖਦੇ ਰੱਖਦੇ ਬੀਜ ਬੀਜਦੇ ਜਾਇਓ। ਪਰ ਹੌਲੀ ਹੌਲੀ ਉਹਨਾਂ ਨੇ ਇਹ ਜਾਲ ਤੁਹਾਡੇ 'ਚ ਵਿਛਾ ਕੇ ਕੰਪਨੀਆਂ ਨੇ ਤੁਹਾਨੂੰ ਐਗਰੀਮੈਂਟ ਕਰਨਾ ਹੈ, ਕੰਪਨੀਆਂ ਨੇ ਬੀਜ ਸਪਲਾਈ ਕਰਨਾ ਹੈ, ਕੰਪਨੀਆਂ ਨੇ ਤੁਹਾਨੂੰ ਰੇਟ ਦੇਣਾ। ਹੌਲੀ ਹੌਲੀ ਹਾਲਤ ਇਹ ਬਣ ਜਾਣੀ ਹੈ ਕਿ ਕਾਨੂੰਨ ਬਣ ਜਾਣਾ ਹੈ ਕਿ ਜਿਹੜੇ ਨੂੰ ਸਾਡਾ ਅਥਾਰਟੀ ਸਾਡੀ ਹੈ, ਜਿਹੜਾ ਸਾਡਾ ਮੈਂਬਰ ਹੈ, ਉਹਨੂੰ ਅਸੀਂ ਸੀਡ ਦੇਵਾਂਗੇ, ਉਹ ਸੀਡ ਸਾਤੋਂ ਲਊਗਾ ਤੇ ਉਹ ਬੀਜੂਗਾ। ਉਹ ਤੋਂ ਬਿਨਾਂ ਜੇ ਉਹਦਾ ਕੰਪਨੀ ਉਸ ਲਾਇਸੈਂਸ ਧਾਰਕ ਤੋਂ ਬਿਨਾਂ ਕਿਸੇ ਨੇ ਬੀਜ ਲਿਆ ਤਾਂ ਗੈਰ ਕਾਨੂੰਨੀ ਹੋਊਗਾ। ਯਾਨੀ ਇੱਥੇ ਤੱਕ ਵੀ ਹੈ, ਜੇ ਤੁਸੀਂ ਟਮਾਟਰਾਂ ਦੀ ਪਨੀਰੀ ਕਿਸੇ ਕੰਪਨੀ ਤੋਂ ਲੈ ਆਂਦੀ, ਉਹਦੇ ਦਸ ਬੂਟੇ ਤੁਸੀਂ ਆਪਦੇ ਬਚ ਗਏ, ਜੇ ਗੁਆਂਢੀ ਨੇ ਕਿਹਾ ਵੀ ਤੂੰ ਬੱਚਿਆਂ ਨੂੰ ਕੀ ਕਰੇਗਾ, ਤੂੰ ਮੈਨੂੰ ਦੇ ਦੇ, ਤੁਸੀਂ ਲਾ ਲਿਓ, ਤਾਂ ਉਹਦੇ ਤੇ ਕੰਪਨੀ ਦੀ ਮੈਨੇਜਮੈਂਟ ਜਾ ਕੇ ਛਾਪਾ ਮਾਰ ਕੇ ਤੁਹਾਨੂੰ ਫੜ ਸਕਦੀ ਹੈ ਤੇ ਗੈਰ ਕਾਨੂੰਨੀ ਲੈ ਕੇ ਸਜ਼ਾ ਹੋ ਸਕਦੀ ਹੈ। ਯਾਨੀ ਮੇਰਾ ਕਹਿਣ ਦਾ ਮਤਲਬ ਕੰਪਨੀਆਂ ਦੇ ਬੀਜ ਹੱਥ ਚ ਆ ਗਏ ਜਦੋਂ, ਖੇਤੀ ਕੰਟਰੋਲ ਹੋ ਗਈ ਨਾ ਬਈ? ਵੈਸੇ ਤਾਂ ਖੇਤੀ ਕੰਟਰੋਲ ਹੋ ਗਈ ਜਦੋਂ ਬਿਜਲੀ ਕੰਪਨੀ ਦੇ ਹੱਥ 'ਚ ਹੈ, ਜਦੋਂ ਤੇਲ ਕੰਪਨੀ ਦੇ ਹੱਥ 'ਚ ਹੈ, ਜਦੋਂ ਡੀਏਪੀ ਤੇ ਯੂਰੀਆ ਕੰਪਨੀ ਦੇ ਹੱਥ 'ਚ ਹੈ। ਬਲਦ ਤੁਹਾਡੇ ਕੋਲ ਹੈ ਨਹੀਂ, ਪੰਜਾਲੀ ਤੁਹਾਡੇ ਕੋਲ ਹੈ ਨਹੀਂ, ਹਲ ਕੋਈ ਬਣਾਉਣ ਨਹੀਂ ਜਾਣਦਾ, ਖੇਤ ਕਰ ਖੇਤੀ ਕਰ ਲਓਗੇ? ਮੰਨੋ ਤੁਸੀਂ ਵੀ ਖੇਤੀ ਗੁਲਾਮ ਹੋ ਗਈ। ਆਹ ਗੁਲਾਮੀ ਕਰਕੇ ਤੁਹਾਨੂੰ ਬਾਈ ਇਹਨਾਂ ਚੀਜ਼ਾਂ, ਜਿਹੜੀਆਂ ਚੀਜ਼ਾਂ ਨਾਲ ਤੁਸੀਂ ਹੁਣ ਖੇਤੀ ਕਰ ਰਹੇ ਹੋ, ਇਹ ਮਹਿੰਗੀਆਂ ਕਰ ਦੇਣੀਆਂ ਨੇ। ਜਿਹੜੀਆਂ ਖੇਤੀ ਦੀ ਵੱਟ ਦੇ ਨਾਲ ਸਹੂਲਤਾਂ ਆਪਦੇ ਬੱਚਿਆਂ ਨੂੰ ਦੇਣੀਆਂ ਨੇ, ਉਹ ਤੁਹਾਨੂੰ ਇੰਨੀਆਂ ਮਹਿੰਗੀਆਂ ਕਰ ਦਿੰਦੀਆਂ ਵੀ ਤੁਹਾਡੇ ਖਰੀਦ ਪਹੁੰਚ ਤੋਂ ਬਾਹਰ ਹੋ ਜਾਣਗੀਆਂ। ਪਹਿਲੀ ਗੱਲ ਤਾਂ ਬਿਜਲੀ ਜਾਊਗੀ, ਨਾ ਖੇਤਾਂ 'ਚ ਰਹਿਣੀ ਹੈ ਨਾ ਘਰਾਂ 'ਚ ਰਹਿਣੀ ਹੈ, ਇਹ ਵੀ ਚਲੀ ਜਾਊਗੀ। ਇਹ ਹੋਊਗੀ ਜ਼ਰੂਰ, ਪਰ ਖਰੀਦੀ ਨਹੀਂ ਜਾਣੀ। ਦੇਖ ਸਕੋਗੇ ਵੀ ਬੱਲਬ ਮੱਚਦੇ ਆ, ਵਰਤ ਨਹੀਂ ਸਕੋ। ਜਿਵੇਂ ਬੜੇ ਬੜੇ ਹਸਪਤਾਲਾਂ ਦੇ ਵਿੱਚ, ਬੜੇ ਬੜੇ ਸਕੂਲਾਂ ਦੇ ਵਿੱਚ ਦੇਖਾਂਗੇ ਵੀ ਸਕੂਲ ਹੈ, ਬੱਚਾ ਅੰਦਰ ਐਂਟਰ ਨਹੀਂ ਹੋ ਸਕਦਾ, ਮਰੀਜ਼ ਕੂਕਾ ਮਾਰਦਾ, ਮੇਰਾ ਇਲਾਜ ਨਹੀਂ ਹੁੰਦਾ, ਹਸਪਤਾਲ ਸਾਹਮਣੇ ਹੈ, ਅੰਦਰ ਨਹੀਂ ਜਾ ਸਕਦਾ। ਇਸ ਤਰ੍ਹਾਂ ਦੀ ਹਾਲਤ ਬਣਾਉਣ ਚੱਲੇ। ਕੀ ਇਹ ਪ੍ਰਵਾਨ ਕਰ ਲਈਏ? ਅਜੇ ਇੱਕ ਬਿੱਲ ਹੋਰ ਆ ਰਿਹਾ ਹੈ। ਕੇਂਦਰ ਨੇ ਇੱਕ ਚਿੱਠੀ ਕੱਢੀ ਹੈ ਕਿ ਜਿਹੜੀਆਂ ਮਾਲ ਮਹਿਕਮੇ ਦੀਆਂ ਫਰਦਾਂ ਨੇ ਉਹ ਸਾਰੀਆਂ ਸਾਡੇ ਕੋਲੇ ਪਹੁੰਚਾਓ, ਅਸੀਂ ਦੇਖਾਂਗੇ ਕਿ ਜ਼ਮੀਨਾਂ ਦੀ ਅਸਲੀ ਮਾਲਕ ਨੇ ਜਿਹੜੇ ਉਹ ਕਿੰਨੇ ਨੇ, ਕਿੰਨੇ ਲੋਕ ਉਹ ਨੇ ਜਿਹੜੇ ਜ਼ਮੀਨਾਂ ਵਾਹ ਰਹੇ ਨੇ ਪੰਜਾਹ ਪੰਜਾਹ ਸੌ ਸੌ ਸਾਲ ਤੋਂ, ਪਰ ਮਾਲਕੀ ਉਹਨਾਂ ਦੀ ਹੈ ਨਹੀਂ। ਇਹ ਸਾਰਾ ਰਿਕਾਰਡ ਕੇਂਦਰ ਕੋਲੇ ਹੋਊਗਾ। ਰਜਿਸਟ੍ਰੇਸ਼ਨ ਦਾ ਅਧਿਕਾਰ ਕੇਂਦਰ ਆਪਦੇ ਹੱਥਾਂ 'ਚ ਲੈਣ ਜਾ ਰਿਹਾ। ਇਹ ਬਿੱਲ ਆ ਰਿਹਾ। ਪਹਿਲਾਂ ਲੈਂਡ ਪੂਲਿੰਗ ਪਾਲਿਸੀ ਵਾਲਾ ਬਿੱਲ ਆਪਾਂ ਨੇ ਮੋੜਿਆ, ਫਿਰ ਯੂਨੀਵਰਸਿਟੀ ਦਾ ਫੈਸਲਾ ਆਪਾਂ ਨੇ ਮੋੜਿਆ। ਇਸ ਕਰਕੇ ਲੜਾਈ ਜਿਹੜੀ ਹੈ ਨਾ ਭਰਾਵੋ, ਇਹ ਯੂਨੀਅਨ ਕਰ ਦੂਗੀ, ਆਪੇ ਇਹ ਕਰ ਲੈਂਦੇ ਹੁੰਦੇ ਨੇ, ਆਪੇ ਇਹ ਲੜ ਲੈਣਗੇ, ਇਹ ਧਰਨਾ ਲਾਉਣਗੇ, ਲੈ ਲੈਣਗੇ ਕੰਮ, ਜਿੱਥੇ ਲੋਕਾਂ ਨਾਲ ਬਣੂ ਆਪਣੇ ਨਾਲ ਬਣ ਜੂ। ਜਿੰਨਾ ਚਿਰ ਆਹ ਗੱਲਾਂ ਕੱਢ ਕੇ ਨਾ ਤੁਸੀਂ ਬਾਈ ਸਾਹਮਣੇ ਮੈਦਾਨ 'ਚ ਨਹੀਂ ਨਿੱਤਰਦੇ, ਓਨਾ ਚਿਰ ਇਹ ਪਾਲਿਸੀਆਂ ਨੇ ਮੁੜਨਾ ਨਹੀਂ। ਹੁਣ ਸਵਾਲ ਇਹ ਹੈ, ਇਹ ਮੈਂ ਦੱਸ ਗਿਆ ਤੁਹਾਨੂੰ ਬਿਮਾਰੀਆਂ, ਕੀ ਇਹ ਬਿਮਾਰੀ ਦਾ ਇਲਾਜ ਕੀਤਾ ਜਾ ਸਕਦਾ?
ਦਾਅਵੇ ਨਾਲ ਕਹਿੰਦੇ ਆ ਵੀ ਹਾਂ ਕੀਤਾ ਜਾ ਸਕਦਾ, ਪਰ ਹੋਊਗਾ ਕਦੋਂ? ਜਦੋਂ ਇੱਥੇ ਹੱਥ ਰੱਖ ਕੇ ਇੱਥੇ ਹੱਥ ਲਿਆਓ, ਜਦੋਂ ਐ ਹੌਸਲਾ ਕਰਾਂਗੇ ਵੀ ਖੇਤ ਮੇਰੇ, ਗ੍ਰਿਡ ਮੇਰਾ, ਲਾਈਨਾਂ ਸਾਡੀਆਂ, ਬਿਜਲੀ ਸਾਡੀ, ਇੰਜੀਨੀਅਰ ਸਾਡੇ, ਕੰਮ ਕਰਨ ਵਾਲੇ ਮੁੰਡੇ ਸਾਡੇ, ਪਾਣੀ ਸਾਡਾ, ਪੈਸਾ ਸਾਡਾ, ਤੁਸੀਂ ਠੇਕੇ ਕਿਹੜੇ ਹੁੰਦੇ ਹੋ ਜਿਹੜੇ ਸਭ ਤੋਂ ਬਿਜਲੀ ਖੋਹੋਗੇ? ਕਰ ਸਕਦੇ ਹੋ ਬਈ ਐਂ ਗੱਲ? ਰਾਜੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਝਾਕਣ ਦਾ ਜੇਰਾ ਹੈ? ਜੇ ਹੈ ਤਾਂ ਕਿਤੇ ਨਹੀਂ ਜਾਂਦੀ ਬਿਜਲੀ, ਦਾਅਵਾ ਕਿਤੇ ਨਹੀਂ ਜਾਂਦੀ। ਸਾਰੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਹੋ, ਟੈਲੀਵਿਜ਼ਨਾਂ ਤੇ ਬੈਠਦੇ ਹੋ, ਅਖਬਾਰਾਂ ਪੜ੍ਹਦੇ ਹੋ, ਦੁਨੀਆ ਦੀਆਂ ਬਹੁਤ ਸਾਜ਼ਗਾਰ ਹਾਲਤਾਂ ਨੇ ਬਾਈ, ਕੰਪਨੀਆਂ ਵੀ ਅਪਸੈਟ ਨੇ, ਆਰਥਿਕਤਾ ਦੁਨੀਆ ਵੀ ਡਾਮਾਡੋਲ ਹੋਈ ਪਈ ਹੈ। ਤੇ ਇਹਨਾਂ ਹਾਲਤਾਂ ਦੇ ਵਿੱਚ ਜੇ ਅਸੀਂ ਖਿੰਡੇ ਹੋਏ ਹੋਏ ਤਾਂ ਅਸੀਂ ਆਪਣੀ ਜਨਤਾ ਨੂੰ ਸਾਂਭ ਨਾ ਸਕੇ, ਵੱਡੇ ਨੁਕਸਾਨ 'ਚ ਜਾਵਾਂਗੇ। ਜੇ ਆਪਾਂ ਦਰੁਸਤ ਹੋਏ ਤਾਂ ਇਸ ਹਾਲਤ ਦਾ ਸਭ ਤੋਂ ਵੱਡਾ ਫਾਇਦਾ ਜੇ ਹੋਊਗਾ ਨਾ ਤਾਂ ਕਿਰਤੀਆਂ ਨੂੰ ਹੋਊਗਾ। ਇਸ ਗੱਲ ਦਾ ਹੋਕਾ ਦੇਣਾ ਹੈ, ਆਹ ਗੱਲ ਕਹਿਣ ਆਇਆ ਕਿ ਐ ਨਾ ਕਹੋ ਵੀ ਕੱਲੀ ਬਿਜਲੀ ਬਿਨਾਂ ਸਾਰ ਲਾਂਗੇ ਤਾਂ ਯਾਰਾ, ਸਭ ਕੁਝ ਖੁੱਸਣਾ ਹੈ। ਛੋਟੀ ਖੇਤੀ ਨਹੀਂ ਰਹਿਣੀ, ਛੋਟੀ ਇੰਡਸਟਰੀ ਨਹੀਂ ਰਹਿਣੀ, ਛੋਟੀ ਦੁਕਾਨਦਾਰੀ ਨਹੀਂ ਰਹਿਣੀ। ਕੂਕਾਂ ਮਾਰ ਰਹੇ ਹਾਂ ਕੂਕਾਂ। ਹੁਣ ਤਾਂ ਸਮਝ ਆ ਗਈ ਹੋਣੀ ਗੱਲ। ਅੱਜ ਤੋਂ ਪੈਂਤੀ ਸਾਲ ਪਹਿਲਾਂ ਮੈਂ ਕਿਹਾ ਸੀ ਸੁਨਾਮ ਦੇ ਬੱਸ ਅੱਡੇ 'ਚ ਕਿ ਜ਼ਮੀਨਾਂ ਵਾਲਿਓ ਗਮਾਨ ਨਾ ਕਰੋ ਵੀ ਮੇਰੇ ਕੋਲ ਤਾਂ ਚਾਲੀ ਕਿੱਲੇ ਆ, ਇਹ ਜ਼ਮੀਨਾਂ ਤੁਹਾਡੀਆਂ ਨਹੀਂ। ਅੱਜ ਵੀ ਕਹਿੰਦੇ ਉਹੀ ਗੱਲ, ਕਾਨੂੰਨ ਇਹਨਾਂ ਦੇ ਨੇ, ਪਾਵਰ ਇਹਨਾਂ ਕੋਲੇ ਹੈ, ਪਾਰਲੀਮੈਂਟ ਤੇ ਕਬਜ਼ਾ ਇਹਨਾਂ ਕੋਲੇ ਹੈ। ਬਾਈ ਜਦੋਂ ਮਰਜ਼ੀ ਕਾਨੂੰਨ ਬਣਾ ਦੇਣ ਕਿ ਕਿਸਾਨਾਂ ਦੀ ਜ਼ਮੀਨ ਕਿਸਾਨਾਂ ਤੋਂ ਪੁੱਛੇ ਬਗੈਰ ਜਿੱਥੇ ਮਰਜ਼ੀ, ਜਦੋਂ ਮਰਜ਼ੀ, ਜਿਹੜੇ ਮਰਜ਼ੀ ਰੇਟ ਤੇ ਖਰੀਦੀ ਜਾ ਸਕਦੀ ਹੈ, ਇਹਨਾਂ ਨੂੰ ਪੁੱਛਣ ਦੀ ਲੋੜ ਨਹੀਂ। ਅੱਜ ਵੀ ਰਾਤੇ ਰਾਤ ਮਾਲਕੀ ਹੋਰ ਕਿਸੇ ਦੀ ਬਣ ਜਾਣੀ ਹੈ। ਤੁਹਾਡੇ ਪੈਸੇ ਬੈਂਕ 'ਚ ਪਏ ਨੇ, ਚੱਕ ਲਿਓ। ਛੇ ਲੱਖ ਰੁਪਈਆ ਕਿੱਲਾ, ਅੱਠ ਲੱਖ ਰੁਪਈਆ ਕਿੱਲੇ ਦਾ ਚੱਕ ਲਿਓ, ਤੁਹਾਡੇ ਉਹ ਪਏ ਨੇ ਬੈਂਕ 'ਚ। ਨਾ ਪੈਸਿਆਂ ਦੀ ਭੁਜੀਆ ਬਣਦੀ ਹੈ, ਨਾ ਸਾਗ ਬਣਦਾ, ਨਾ ਸਬਜ਼ੀ ਬਣਦੀ ਹੈ, ਨਾ ਉਹ ਖਾ ਕੇ ਬੰਦਾ ਤਸੱਲੀ ਕਰ ਸਕਦਾ। ਚੱਟੀ ਜਾਏ ਉਹ ਨੋਟਾਂ।
ਇੱਥੇ ਜ਼ਿੰਦਗੀ ਖੜੀ ਹੈ ਭਰਾਵੋ। ਸੋ ਮੈਂ ਆਸ ਕਰੂੰਗਾ ਤੁਹਾਡੇ ਕੋਲੋਂ ਵੀ ਇਸ ਗੱਲ ਨੂੰ ਸਮਝੋ, ਸਮਝ ਕੇ ਹੁਲਾਰਾ ਦਿਓ। ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਬਾਈ ਜਿੱਥੇ ਲੋਕਾਂ ਨੂੰ ਥੋੜਾ ਥੋੜਾ ਸਿਰ ਜੋੜ ਕੇ ਭਿੜਨ ਦਾ ਤਜਰਬਾ ਹੋ ਗਿਆ। ਜਦੋਂ ਅਸੀਂ ਭਿੜਦੇ ਹਾਂ ਤਾਂ ਦੁਨੀਆ ਦੇ ਦੇਸ਼ਾਂ ਦੇ ਵਿੱਚ ਇਹ ਗੱਲ ਜਾਂਦੀ ਹੈ ਕਿ ਇੱਕ ਪੰਜਾਬ ਹੀ ਹੈ ਜਿਹਨੂੰ ਭਿੜਨਾ ਆਉਂਦਾ ਹੈ ਨਵੀਆਂ ਆਰਥਿਕ ਨੀਤੀਆਂ ਦੇ ਨਾਲ, ਜਿਹਨੂੰ ਭਿੜਨਾ ਆਉਂਦਾ ਵਿਸ਼ਵ ਦੀਆਂ ਨੀਤੀਆਂ ਦੇ ਖਿਲਾਫ, ਜਿਹਨੂੰ ਸੰਸਾਰ ਬੈਂਕ ਦੀਆਂ ਪਾਲਿਸੀਆਂ ਪਸੰਦ ਨਹੀਂ, ਜਿਹਨੂੰ ਕੌਮਾਂਤਰੀ ਮੁਦਰਾ ਕੋਸ਼ ਦੀਆਂ ਪਾਲਿਸੀਆਂ ਤੇ ਲੀਟਾ ਟੱਟਾ ਲਾਇਆ ਹੋਇਆ ਕਿ ਇਹ ਕਿਸੇ ਕਿਸਮ ਦੇ ਸਾਡੇ ਹਿੱਤ 'ਚ ਨਹੀਂ ਭੁਗਤ ਸਕਦੀਆਂ। ਇਹ ਵੱਡੀਆਂ ਕਾਰਗਿਲ ਤੇ ਵਾਲਮਾਰਟ ਵਰਗੀਆਂ ਕੰਪਨੀਆਂ ਸਾਡੀਆਂ ਕੰਪਨੀਆਂ ਨਹੀਂ, ਤੇ ਇਹ ਹਕੂਮਤਾਂ ਜਿਹੜੀਆਂ ਉਹਨਾਂ ਨੇ ਝੂਠ ਨਾਲ ਪਲਦੀਆਂ ਨੇ, ਇਹ ਹਕੂਮਤਾਂ ਕਦੇ ਸਾਡੀਆਂ ਨਹੀਂ ਹੋ ਸਕਦੀਆਂ। ਜਿੰਨੀਆਂ ਮਰਜ਼ੀ ਬਦਲ ਦੋ ਭਰਾਵੋ, ਇਦੋਂ ਪਹਿਲਾਂ ਬਦਲੀਆਂ ਨੇ, ਗਾਂਹ ਬਦਲ ਕੇ ਦੇਖ ਦਿਓ। ਜਿੰਨਾ ਚਿਰ ਤੱਕ ਅਸੀਂ ਮਜ਼ਬੂਤ ਨਹੀਂ ਹੁੰਦੇ, ਓਨਾ ਚਿਰ ਤੱਕ ਤੁਹਾਡਾ ਕਿੱਤਾ ਤੇ ਤੁਹਾਡੇ ਬੱਚਿਆਂ ਦਾ ਰੁਜ਼ਗਾਰ ਤੇ ਸਾਡਾ ਭਵਿੱਖ ਹਮੇਸ਼ਾ ਖਤਰੇ 'ਚ ਰਹੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।